ਮੈਂ ਤਰਲੋਚਨ ਧੀਮਾਨ ਫਰੋਮ ਧੀਮਾਨ ਇੰਜੀਨੀਅਰਸ, ਦੱਖਣੀ ਗੇਟ, ਨਕੋਦਰ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਸਟਾਫ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਅਤੇ ਆਸ ਕਰਦਾ ਕਿ ਇਹ ਜਿਹੜੇ ਆਉਣ ਵਾਲੇ ਤਿਉਹਾਰ ਆ, ਇਹ ਸਾਰਿਆਂ ਵਾਸਤੇ ਖੁਸ਼ੀਆਂ ਅਤੇ ਖੇੜੇ ਲੈ ਕੇ ਆਵੇ। ਔਰ ਇੱਕ ਬੇਨਤੀ ਮੈਂ ਵੀ ਕਰਨਾ ਚਾਹੁੰਦਾ ਵੀ ਜਿਹੜੀ ਦੀਵਾਲੀ ਹੈ, ਦੀਵਾਲੀ ਨੂੰ ਆਪਾਂ ਨੂੰ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ, ਜਿਹਦੇ ਵਿੱਚ ਆਪਾਂ ਪਲਾਂਟੇਸ਼ਨ ਵੱਧ ਤੋਂ ਵੱਧ ਕਰੀਏ, ਵਿਦਆਊਟ ਕ੍ਰੈਕਰਸ ਤੋਂ, ਬਿਨਾਂ ਕਿਸੇ ਪਟਾਕਿਆਂ ਤੋਂ ਆਪਾਂ ਨੂੰ ਦੀਵਾਲੀ ਮਨਾਉਣੀ ਚਾਹੀਦੀ ਹੈ। ਔਰ ਇੱਕ ਬੇਨਤੀ ਮੈਂ ਵੀ ਕਰਨਾ ਚਾਹੁੰਦਾ ਵੀ ਜਿਹੜੀ ਆਪਾਂ ਸ਼ਾਪਿੰਗ ਆਨਲਾਈਨ ਕਰਦੇ ਹਾਂ, ਇਹ ਘੱਟ ਤੋਂ ਘੱਟ ਕੀਤੀ ਜਾਵੇ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋਗੇ ਸਾਰੇ ਪਾਸੇ, ਸਾਰੇ ਸੜਕਾਂ ਦੇ ਬਾਹਰ ਲੋਕਾਂ ਨੇ ਆਪਣੇ ਕੋਈ ਸਜਾਵਟ ਦੇ ਸਮਾਨ ਰੱਖੇ ਆ ਜਾਂ ਕੋਈ ਕਰੈਕਰਸ ਵਗੈਰਾ ਰੱਖੇ ਆ। ਵੀ ਆਪਾਂ ਬਜਾਏ ਆਨਲਾਈਨ ਪਰਚੇਜ਼ ਕਰਨ ਦੇ ਆਪਾਂ ਇਹਨਾਂ ਤੋਂ ਪਰਚੇਜ਼ ਕਰੀਏ, ਤਾਂ ਕਿ ਆਪਣੇ ਲੋਕਲ ਜਿਹੜੇ ਹੈਗੇ ਆ ਬੰਦੇ, ਉਹਨਾਂ ਦੀ ਮਦਦ ਹੋ ਸਕੇ ਵੱਧ ਤੋਂ ਵੱਧ। ਇਹ ਗਰੀਬ ਜਨਤਾ ਹੀ ਹੁੰਦੀ ਹੈ ਜਿਹੜੀ ਇਦਾਂ ਲਾ ਕੇ ਬੈਠਦੀ ਹੈ ਔਰ ਆਪਾਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨੀ ਚਾਹੀਦੀ। ਇੱਕ ਬੇਨਤੀ ਮੈਂ ਹੋਰ ਕਰਨੀ ਚਾਹੁੰਦਾ, ਦੀਵਾਲੀ ਤੋਂ ਇੱਕ ਦਿਨ ਬਾਅਦ ਵਿਸ਼ਵਕਰਮਾ ਦਿਵਸ ਹੈ ਔਰ ਇਹਦਾ ਜਿਹੜਾ ਤਿਉਹਾਰ ਆ, ਬੜੀ ਧੂਮ-ਧਾਮ ਨਾਲ ਵਿਸ਼ਵਕਰਮਾ ਚੌਂਕ, ਆਪਣੇ BR Ambedkar ਚੌਂਕ 'ਚ ਵਿਸ਼ਵਕਰਮਾ ਮੰਦਿਰ 'ਚ ਮਨਾਇਆ ਜਾਂਦਾ ਔਰ ਬੜਾ ਰੰਗਾਰੰਗ ਪ੍ਰੋਗਰਾਮ ਹੁੰਦਾ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਵੀ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚੋ ਅਤੇ ਬਾਬਾ ਜੀ ਦਾ ਆਪਣਾ ਆਸ਼ੀਰਵਾਦ ਪ੍ਰਾਪਤ ਕਰੋ। ਧੰਨਵਾਦ।